ਇਹ ਅਸੀਂ ਪਿੰਡ ਤਖਤਗੜ੍ਹ ਤੇ ਖੜ੍ਹੇ ਹਾਂ। ਇਹ ਹਲਕਾ ਰੋਪੜ ਦਾ ਪਿੰਡ ਹੈ ਜੀ। ਇਸ ਪਿੰਡ ਦੇ ਵਿੱਚ ਅ, ਤੁਸੀਂ ਦੇਖ ਸਕਦੇ ਹੋ ਦੋ ਏਕੜ ਦਾ ਗਰਾਊਂਡ ਬਣ ਕੇ ਤਿਆਰ ਹੋ ਰਿਹਾ ਹੈ, ਜਿਹਦੇ ਵਿੱਚ ਇਸ ਤੋਂ ਅ, ਇੱਕ ਫੇਜ਼ ਪਹਿਲਾਂ ਇਸ ਗਰਾਊਂਡ ਦੀ ਲੈਵਲਿੰਗ ਕਰਕੇ ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਬੈਠਣ ਨੂੰ ਜਿਵੇਂ ਸਟੇਡੀਅਮ ਹੁੰਦਾ, ਉਸ ਤਰ੍ਹਾਂ ਦੇ ਇਹ ਸਟੇਅਰਸ ਬਣਾ ਦਿੱਤੀਆਂ ਗਈਆਂ ਸੀ। ਹੁਣ ਇਹਦੇ ਵਿੱਚ ਟੋਟਲ ਟੋਵਾਲ ਦਾ ਕੰਮ ਕਰਕੇ ਇਹਦੇ ਫੈਂਸਿੰਗ ਹੋਊਗੀ। ਉਸ ਤੋਂ ਇਲਾਵਾ ਇਹ- ਇਹਦੇ 'ਚ ਲਾਈਟਨਿੰਗ ਲਾਈਟ, ਰਾਤਾਂ ਰਾਤ ਨੂੰ ਵੀ ਬੱਚੇ ਪ੍ਰੈਕਟਿਸ ਕਰ ਸਕਣ, ਵੱਡੀਆਂ ਲਾਈਟਾਂ ਲੱਗਣਗੀਆਂ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਕੋਰਟ ਬਣੂਗਾ ਫੁੱਟਬਾਲ ਦਾ ਤੇ ਮੱਡ ਟਰੈਕ ਬਣੂਗਾ, ਬ- ਤਾਂ ਜੋ ਬੱਚੇ ਉੱਥੇ ਰਨਿੰਗ ਕਰਕੇ ਵਾਰਮ ਅਪ ਹੋ ਸਕਣ। ਕਿਸੇ ਨੇ ਵੈਸੇ ਵੀ ਸ਼ਾਮ ਨੂੰ, ਜਾਣੀ ਕਿ ਬਜ਼ੁਰਗਾਂ ਨੇ ਕਿਸੇ ਨੇ ਸੈਰ ਕਰਨੀ ਆ, ਉਹ ਵੀ ਕਰ ਸਕਣ। ਇਸ ਤਰ੍ਹਾਂ ਦਾ ਇਹਦੇ ਚ ਪ੍ਰਾਵਧਾਨ ਕੀਤਾ। ਟੋਟਲ ਚੌਂਤੀ ਲੱਖ ਰੁਪਏ ਦਾ ਐਸਟੀਮੇਟ ਹੈ ਇਹਦਾ। ਤੇ ਅੱਜ ਅਚਨਚੇਤ ਅਸੀਂ ਉਰੇ ਵਿਜ਼ਿਟ ਕਰਨ ਆਏ ਸੀਗੇ ਤੇ ਅੱਜ ਅ, ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਰੋਪੜ ਵਿਖੇ ਝੰਡਾ ਫਹਿਰਾਇਆ ਗਿਆ। ਸੋ ਇਸ ਕਰਕੇ ਮੇਰਾ ਫਰਜ਼ ਬਣਦਾ ਸੀ, ਮੇਰੇ ਨਾਲ ਐਮਐਲਏ ਸਾਡੇ ਉਰੇ ਦੇ ਸਤਿਕਾਰਯੋਗ ਦਿਨੇਸ਼ ਚੱਢਾ ਜੀ ਨਾਲ ਨੇ, ਏਡੀਸੀ ਮੈਡਮ, ਅ, ਸਾਡੇ ਐਕਸੀਅਨ ਸਾਹਿਬ ਵੀ, ਜੇਈ ਸਾਹਿਬ, ਐਸਡੀਓ ਸਾਹਿਬ, ਸਾਰਿਆਂ ਨੂੰ ਬਿਨਾਂ ਦੱਸੇ, ਇਹਨਾਂ ਨੂੰ ਦੱਸਿਆ ਨਹੀਂ ਗਿਆ ਸੀ ਵੀ ਆਪਾਂ ਇਸ ਪਿੰਡ 'ਚ ਵਿਜ਼ਿਟ ਕਰਨਾ ਹੈ। ਅਚਨਚੇਤ ਆਏ ਆ ਤਾਂ ਜੋ ਦੇਖ ਕੇ ਚੱਲੀਏ ਵੀ ਕੰਮ ਚੱਲ ਰਿਹਾ, ਕਿਵੇਂ ਚੱਲ ਰਿਹਾ। ਸੋ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡਾ ਇੱਕੋ ਸੁਪਨਾ ਹੈ ਕਿ ਅਸੀਂ ਆਉਣ ਵਾਲੀ ਤੀਹ ਅਪ੍ਰੈਲ ਤੱਕ ਇਹ ਸਾਡਾ ਜਿਹੜਾ ਪ੍ਰੋਜੈਕਟ ਹੈ ਇਕੱਤੀ ਸੌ ਪਲੇਗਰਾਉਂਡਸ ਦਾ, ਇਹ ਰੈਡੀ ਕਰਨਾ ਹੈ ਔਰ ਰੈਡੀ ਕਰਕੇ ਪਬਲਿਕ ਨੂੰ ਸਮਰਪਿਤ ਕਰਨਾ ਇਹ, ਤਾਂ ਜੋ ਸਾਡੀ ਆਉਣ ਵਾਲੀ ਨੌਜਵਾਨੀ ਹੈ ਜਿਹੜੀ ਉਹ ਅ, ਇਹਨਾਂ ਅ, ਖੇਡ ਮੈਦਾਨਾਂ ਦੇ ਵਿੱਚ ਖੇਡ ਕੇ ਆਪਣੇ ਕੋਈ ਇਹਦੇ ਚੋਂ ਨੈਸ਼ਨਲ ਖੇਲ ਕੇ ਆਵੇ, ਕੋਈ ਇੰਟਰਨੈਸ਼ਨਲ ਖੇਲ ਕੇ ਆਵੇ, ਕੋਈ ਓਲੰਪਿਕਸ ਤੱਕ ਜਾਵੇ। ਸੋ ਸਾਨੂੰ ਇਸ ਗੱਲ ਦਾ ਬੜਾ ਮਤਲਬ ਸਾਨੂੰ ਚਾਅ ਵੀ ਹੈ ਔਰ ਸਾਡਾ ਸੁਪਨਾ ਵੀ ਹੈ ਕਿ ਜੇ ਰੰਗਲਾ ਪੰਜਾਬ ਬਣਾਉਣਾ ਤਾਂ ਖੇਡਾਂ ਦਾ ਵਿਸ਼ੇਸ਼ ਯੋਗਦਾਨ ਹੋਊਗਾ। ਨੌਜਵਾਨੀ ਨੂੰ ਨਸ਼ੇ ਤੋਂ ਬਚਾ ਕੇ ਜੇ ਚੰਗੇ ਪਾਸੇ ਲਾਣਾ ਤਾਂ ਖੇਡ ਦੇ ਮੈਦਾਨਾਂ 'ਚ ਹੀ ਆਪਾਂ ਨੂੰ ਉਹਨਾਂ ਨੂੰ ਲਿਆਉਣਾ ਪਊਗਾ। ਸੋ ਮੈਂ ਇੱਕ ਵਾਰ ਤੋਂ ਫਿਰ ਸਾਰੀ ਸਮੂਹ ਟੀਮ ਦਾ, ਜਿਹੜੇ ਇੱਕ ਮਤਲਬ ਕਿ ਅਚਨਚੇਤ ਦੌਰੇ ਤੇ ਵੀ ਅ, ਪਹੁੰਚ ਗਏ ਉਰੇ, ਤੇ ਧੰਨਵਾਦ ਕਰਦਾ ਮੈਂ ਇਹਨਾਂ ਦਾ। ਬਾਕੀ ਇਸੇ ਤਰੀਕੇ ਨਾਲ ਸਾਡੀ ਇਹ ਜਿਹੜੀ ਇੰਸਪੈਕਸ਼ਨ ਹੈ, ਇਹ ਜਾਰੀ ਰਹੂਗੀ। ਜਿੱਥੇ ਕੋਈ ਫਾਲਟ ਪਾਇਆ ਗਿਆ, ਉੱਥੇ ਕਾਰਵਾਈ ਵੀ ਕਰਾਂਗੇ। ਜਿੱਥੇ ਅ, ਚੰਗਾ ਕੰਮ ਹੋ ਰਿਹਾ ਹੋਊਗਾ, ਉੱਥੇ ਐਪਰੀਸ਼ੀਏਸ਼ਨ ਵੀ ਦਿਆਂਗੇ, ਉੱਥੇ ਅ, ਤਾਰੀਫ ਵੀ ਕਰਾਂਗੇ, ਚਾਹੇ ਅਫਸਰਾਂ ਦੀ ਕਰੀਏ, ਚਾਹੇ ਜਿਹੜਾ ਠੇਕੇਦਾਰ ਕੰਮ ਕਰ ਰਿਹਾ ਉਹਦੀ ਕਰੀਏ। ਪਰ ਜਿੱਥੇ ਕਮੀ ਪਾਈ ਗਈ, ਫਿਰ ਅ, ਕਾਰਵਾਈ ਵੀ ਕਰਨੀ ਪਊਗੀ। ਤਾਂ ਜੋ ਕਾਰਨ ਕੀ ਆ, ਸਾਨੂੰ ਤਾਂ ਜਿਹੜਾ ਕੰਮ ਹੈ ਇਹ ਪਬਲਿਕ ਦੇ ਖੂਨ ਪਸੀਨੇ ਦਾ ਪੈਸਾ ਹੈ, ਮਾਨ ਸਰਕਾਰ ਜੋ ਇਮਾਨਦਾਰੀ ਨਾਲ ਲਾਉਣ ਲੱਗੀ ਹੋਈ ਹੈ। ਸੋ ਇਸ ਕਰਕੇ ਇਹ ਇੱਕ ਇੱਕ ਪੈਸਾ ਵਰਥਫੁਲ ਹੋਵੇ, ਟਾਈਮ ਸਿਰ ਲੱਗੇ, ਇਹ ਟਾਈਮ ਸਿਰ ਕੰਮ ਆ ਸਕਣ, ਸਾਡਾ ਇਹੀ ਸੁਪਨਾ ਹੈ ਜੀ ਰੰਗਲਾ ਪੰਜਾਬ ਬਣਾਉਣ ਲਈ। ਬਹੁਤ ਬਹੁਤ ਧੰਨਵਾਦ।